ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇਸ ਤਰ੍ਹਾਂ ਤੁਹਾਨੂੰ ਚਾਕਾਂ ਤੇ ਗੁੰਮ ਲੈਸ ਲਾਉਣ ਬਾਰੇ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਜਿੰਨਾ ਘੇਰਾ ਰੱਖਣਾ ਹੈ ਓਨਾ ਆਪਾਂ ਨਿਸ਼ਾਨ ਲਗਾ ਕੇ ਇਸ ਤਰ੍ਹਾਂ ਆਪਾਂ ਪ੍ਰੈਸ ਨਾਲ ਭੰਨ ਬਣਾ ਲਿਆ ਹੈ। ਹੁਣ ਆਪਾਂ ਕਮੀਜ਼ ਦੀ ਉਲਟੀ ਸਾਈਡ ਲੈਣੀ ਹੈ ਤੇ ਲੈਸ ਦਾ ਆਪਾਂ ਸਿੱਧਾ ਪਾਸਾ ਲੈਣਾ ਇਸ ਤਰ੍ਹਾਂ। ਕਮੀਜ਼ ਨੂੰ ਆਪਾਂ ਇਸ ਤਰ੍ਹਾਂ ਉਲਟਾ ਰੱਖਿਆ, ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ, ਤੇ ਲੈਸ ਦਾ ਆਪਾਂ ਇਸ ਤਰ੍ਹਾਂ ਸਿੱਧਾ ਪਾਸਾ ਲੈਣਾ ਹੈ ਤੇ ਬਿਲਕੁਲ ਆਪਾਂ ਵਿੱਚ ਥੋੜਾ ਥੋੜਾ ਕੱਪੜਾ ਰੱਖ ਕੇ ਇਸ ਤਰ੍ਹਾਂ ਲੈਸ ਨੂੰ ਲਾਉਣਾ ਹੈ, ਕਿਉਂਕਿ ਜੇਕਰ ਆਪਾਂ ਇੱਧਰਲੀ ਸਾਈਡ ਜ਼ਿਆਦਾ ਕੱਪੜਾ ਦੇ ਦਿੱਤਾ ਤਾਂ ਆਪਣਾ ਘੇਰਾ ਘੱਟ ਜਾਵੇਗਾ। ਆਪਾਂ ਬਿਲਕੁਲ ਦੋ ਦੋ ਸੂਤ ਦਾ ਕੱਪੜਾ ਇੱਧਰਲੀ ਸਾਈਡ ਮਾਰਜਨ ਵਿੱਚ ਦੇ ਕੇ ਆਪਾਂ ਇਸ ਤਰ੍ਹਾਂ ਲੈਸ ਪਹਿਲਾਂ ਕੱਚੀ ਕਰ ਲੈਣੀ ਹੈ। ਇਸ ਤਰ੍ਹਾਂ ਆਪਣੀ ਲੈਸ ਪੂਰੀ ਫਿਨਿਸ਼ਿੰਗ ਨਾਲ ਲੱਗਦੀ ਹੈ। ਇਸ ਤਰ੍ਹਾਂ ਆਪਾਂ ਇੱਕ ਡੇਢ ਇੰਚ ਲੈਸ ਆਪਾਂ ਉੱਪਰ ਤੱਕ ਲਾਉਣੀ ਹੈ ਫਿਟਿੰਗ ਵਾਲੀ ਸਿਲਾਈ ਤੋਂ। ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਸੂਈ ਨੂੰ ਕੱਢ ਲੈਣਾ ਹੈ। ਹੁਣ ਆਪਾਂ ਇਸ ਤਰ੍ਹਾਂ ਜਿਹੜਾ ਆਪਾਂ ਕਰੀਜ਼ ਬਣਾਈ ਹੈ, ਆਪਾਂ ਪ੍ਰੈਸ ਨਾਲ ਭੰਨ ਬਣਾਇਆ ਹੈ, ਉਸ ਉੱਪਰ ਆਪਾਂ ਇਸ ਨੂੰ ਇਸ ਤਰ੍ਹਾਂ ਫੋਲਡ ਕਰਕੇ ਰੱਖਣਾ ਹੈ। ਜਿਹੜਾ ਆਪਾਂ ਇਹ ਕੱਪੜਾ ਵਿੱਚ ਮਾਰਜਨ ਰੱਖਿਆ ਸੀ ਉਹਨੂੰ ਆਪਾਂ ਇਸ ਤਰ੍ਹਾਂ ਅੰਦਰਲੀ ਸਾਈਡ ਚੰਗੀ ਤਰ੍ਹਾਂ ਫੋਲਡ ਕਰ ਲੈਣਾ ਹੈ। ਇਹ ਜਿਹੜੀ ਆਪਾਂ ਲੇਸ ਵੱਧ ਰੱਖੀ ਸੀ ਇਸ ਨੂੰ ਆਪਾਂ ਇਸ ਤਰ੍ਹਾਂ ਨੀਚੇ ਵਾਲੀ ਸਾਈਡ ਫੋਲਡ ਕਰ ਲੈਣਾ ਹੈ। ਹੁਣ ਆਪਾਂ ਬਿਲਕੁਲ ਜਿਹੜੀ ਆਪਾਂ ਪ੍ਰੈਸ ਨਾਲ ਕਰੀਜ਼ ਬਣਾਈ ਹੈ, ਆਪਣੇ ਘੇਰੇ ਦਾ ਨਿਸ਼ਾਨ ਲਾਇਆ, ਆਪਾਂ ਉਸ ਦੇ ਉੱਪਰ ਆਪਾਂ ਇਸ ਨੂੰ ਰੱਖਣਾ ਇਸ ਤਰ੍ਹਾਂ, ਤੇ ਬਿਲਕੁਲ ਆਪਾਂ ਇਸ ਦੇ ਕੰਨੀ ਕੰਨੀ ਤੇ ਬਿਲਕੁਲ ਜੜ ਵਿੱਚ ਸੀਨ ਲਾਉਣੀ ਹੈ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਆਪਣੀ ਲੇਸ ਫਿਨਿਸ਼ਿੰਗ ਨਾਲ ਲੱਗ ਰਹੀ ਹੈ। ਬਿਲਕੁਲ ਈਜ਼ੀ ਤਰੀਕਾ ਇਹ ਲੇਸ ਲਾਉਣ ਦਾ, ਤੇ ਇਸ ਨਾਲ ਜੇਕਰ ਆਪਾਂ ਕਮੀਜ਼ ਨੂੰ ਖੁੱਲ੍ਹਾ ਕਰਨਾ ਤੇ ਆਪਾਂ ਸੌਖੇ ਇਸ ਨੂੰ ਇੱਕ ਸੀਨ ਦੇੜ ਕੇ ਆਪਾਂ ਖੁੱਲ੍ਹਾ ਵੀ ਕਰ ਸਕਦੇ ਹਾਂ, ਨਹੀਂ ਤਾਂ ਆਪਾਂ ਨੂੰ ਸਾਰੀ ਲੈਸ ਦੇੜਨੀ ਪੈਂਦੀ ਹੈ। ਹੁਣ ਆਪਾਂ ਉੱਪਰ ਫਿਟਿੰਗ ਵਾਲੀ ਸਿਲਾਈ ਦੇ ਬਿਲਕੁਲ ਨਾਲ ਤੱਕ ਇਸ ਨੂੰ ਇੱਕ ਇੰਚ ਉੱਪਰ ਤੱਕ ਲਾਵਾਂਗੇ ਇਸ ਤਰ੍ਹਾਂ।
ਤੁਸੀਂ ਦੇਖ ਸਕਦੇ ਹੋ ਆਪਣੀ ਲੇਸ ਪੂਰੀ ਫਿਨਿਸ਼ਿੰਗ ਨਾਲ ਲੱਗ ਗਈ ਹੈ। ਉਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਤੁਹਾਨੂੰ ਲੇਸ ਲਾ ਕੇ ਦੱਸਾਂਗੇ। ਉਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਆਪਾਂ ਇੱਧਰਲੀ ਸਾਈਡ ਲੇਸ ਰੱਖ ਲਈ ਹੈ। ਕਮੀਜ਼ ਦਾ ਉਲਟਾ ਪਾਸਾ ਤੇ ਲੇਸ ਦਾ ਸਿੱਧਾ ਪਾਸਾ ਰੱਖਿਆ ਹੈ ਆਪਾਂ, ਬਿਲਕੁਲ ਜਿਵੇਂ ਉੱਧਰਲੀ ਸਾਈਡ ਰੱਖਿਆ ਸੀ। ਤੇ ਆਪਣੀ ਫਿਟਿੰਗ ਵਾਲੀ ਨਿਸ਼ਾਨੀ ਆ ਗਈ ਹੈ ਤੇ ਇਸ ਤੋਂ ਆਪਾਂ ਇਸ ਤਰ੍ਹਾਂ ਇੱਕ ਇੰਚ ਉੱਪਰ ਤੱਕ ਲੇਸ ਕੱਟ ਲੈਣੀ ਹੈ।
ਹਾਂ, ਉਹ ਖੜੇ ਆ।
ਧਿਆਨ ਰਵੇ ਆਪਾਂ ਲੇਸ ਨੂੰ ਜਾਂ ਕੱਪੜੇ ਨੂੰ ਬਿਲਕੁਲ ਵੀ ਖਿੱਚਣਾ ਨਹੀਂ ਹੈ, ਨਹੀਂ ਤਾਂ ਫਿਰ ਆਪਣੀ ਲੇਸ ਖਿੱਚੀ ਖਿੱਚੀ ਜਿਹੀ ਲੱਗਦੀ ਹੈ।
ਦਾ ਹੈਗਾ ਕਿ ਕੁੜੀ ਦੇ
ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਫੋਲਡ ਕਰਕੇ
ਜਵਾਕ ਹੈ ਨਹੀਂ ਕੋਈ।
ਅੰਦਰ ਵਾਲੀ ਸਾਈਡ ਨੂੰ ਇਸ ਤਰ੍ਹਾਂ ਫਿਟਿੰਗ ਵਾਲੀ ਸਿਲਾਈ ਦੇ ਬਿਲਕੁਲ ਨਾਲ ਤੋਂ ਸੀਨ ਲਾਉਣੀ ਸਟਾਰਟ ਕਰਨੀ ਹੈ ਆਪਾਂ। ਦੂਰ ਆਪਾਂ ਇਸ ਨੂੰ ਨਹੀਂ ਰੱਖਣਾ, ਨਹੀਂ ਤਾਂ ਆਪਣੀ ਬਿਲਕੁਲ ਵੀ ਫਿਨਿਸ਼ਿੰਗ ਨਹੀਂ ਆਊਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਤੁਸੀਂ ਦੇਖ ਸਕਦੇ ਹੋ ਆਪਾਂ ਦੋਨਾਂ ਚਾਕਾਂ ਤੇ ਲੇਸ ਲਾ ਲਈ ਹੈ। ਇਸ ਦੇ ਉੱਪਰ ਵੀ ਤੁਸੀਂ ਚਾਹੋ ਤਾਂ ਦੱਬ ਵੀ ਸੀਨ ਲਾ ਸਕਦੇ ਹੋ, ਪਰ ਆਪਾਂ ਇਸ ਦੇ ਉੱਪਰ ਇਸ ਤਰ੍ਹਾਂ ਪ੍ਰੈਸ ਮਾਰ ਲਵਾਂਗੇ ਤੇ ਆਪਣੀ ਲੇਸ ਬਾਹਰ ਨਿਕਲ ਆਵੇਗੀ। ਇਸ ਤਰ੍ਹਾਂ ਕਾਟਨ ਦਾ ਸੂਟ ਹੈ। ਉੱਪਰੋਂ ਆਪਾਂ ਫਿਟਿੰਗ ਵਾਲੀ ਸੀਨ ਕੋਲੋਂ ਵੀ ਤੁਸੀਂ ਦੇਖ ਸਕਦੇ ਹੋ ਪੂਰੀ ਵਧੀਆ ਆਪਣੀ ਲੇਸ ਲੱਗੀ ਹੈ।